ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Gurbani M K T V ਤੇ ਤੁਹਾਡਾ ਸਭ ਦਾ ਬਹੁਤ ਬਹੁਤ ਸਵਾਗਤ ਹੈ। ਪਿਆਰੀ ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ, ਆਪਾਂ ਆਪਣੀ ਅੱਜ ਦੀ ਵੀਡੀਓ ਦੇ ਵਿੱਚ ਤੁਹਾਡੇ ਨਾਲ ਬਰਕਤ ਦੇ ਚਾਰ ਨੁਕਤੇ ਸਾਂਝੇ ਕਰਨ ਜਾ ਰਹੇ ਹਾਂ। ਇਸ ਲਈ ਵੀਡੀਓ ਨੂੰ ਪੂਰਾ ਅੰਤ ਤੱਕ ਧਿਆਨ ਦੇ ਨਾਲ ਜ਼ਰੂਰ ਸੁਣਨਾ ਅਤੇ ਸਮਝਣਾ। ਤਾਂ ਆਓ ਹੁਣ ਵੀਡੀਓ ਸ਼ੁਰੂ ਕਰਦੇ ਹਾਂ। ਪਿਆਰੀ ਸਾਧ ਸੰਗਤ ਜੀ, ਪੁਰਾਣੇ ਵੇਲਿਆਂ ਦੀ ਗੱਲ ਹੈ ਕਿ ਇੱਕ ਵਾਰ ਭਾਗ ਯਾਨੀ ਕਿ ਕਿਸਮਤ ਅਤੇ ਮਾਇਆ ਯਾਨੀ ਕਿ ਪੈਸਾ ਦੋਵੇਂ ਆਪਸ ਦੇ ਵਿੱਚ ਬਹਿਸ ਪਏ। ਦੋਵੇਂ ਇੱਕ ਦੂਜੇ ਨੂੰ ਕਹਿਣ ਲੱਗੇ ਕਿ ਮੈਂ ਜ਼ਿਆਦਾ ਸ਼ਕਤੀਸ਼ਾਲੀ ਹਾਂ, ਦੂਜਾ ਕਹਿੰਦਾ ਮੈਂ ਜ਼ਿਆਦਾ ਮਹੱਤਵਪੂਰਨ ਹਾਂ। ਪੈਸਾ ਭਾਗ ਨੂੰ ਕਹਿੰਦਾ ਕਿ ਜੇ ਕਿਸੇ ਇਨਸਾਨ ਦੀ ਜ਼ਿੰਦਗੀ ਦੇ ਵਿੱਚ ਮੈਂ ਨਾ ਹੋਵਾਂ ਤੇ ਉਹਦੇ ਪੱਲੇ ਕੱਖ ਨਹੀਂ ਰਹਿੰਦਾ, ਉਹ ਦਰ ਦਰ ਤੇ ਠੋਕਰਾਂ ਖਾਂਦਾ ਹੈ। ਤੇ ਭਾਗ ਪੈਸੇ ਨੂੰ ਕਹਿਣ ਲੱਗਾ ਕਿ ਨਹੀਂ, ਮੇਰੀ ਅਹਿਮੀਅਤ ਤੇਰੇ ਤੋਂ ਜ਼ਿਆਦਾ ਹੈ, ਮੈਂ ਕਿਸੇ ਦੀ ਜ਼ਿੰਦਗੀ ਦੇ ਵਿੱਚੋਂ ਪਾਸੇ ਹੋ ਜਾਵਾਂ ਤੇ ਉਹ ਕਾਸੇ ਜੋਗਾ ਨਹੀਂ ਰਹਿੰਦਾ, ਉਸ ਨੂੰ ਰਿਸ਼ਤੇਦਾਰ, ਦੋਸਤ, ਮਿੱਤਰ ਕੋਈ ਵੀ ਮੂੰਹ ਲਾ ਕੇ ਰਾਜੀ ਨਹੀਂ ਹੁੰਦਾ। ਲੰਮੇ ਸਮੇਂ ਤੱਕ ਉਹ ਦੋਵੇਂ ਆਪਸ ਦੇ ਵਿੱਚ ਬਹਿਸਦੇ ਰਹੇ। ਫਿਰ ਉਹ ਕਿਸੇ ਸੰਤ ਫਕੀਰ ਦੇ ਕੋਲ ਚਲੇ ਗਏ। ਉਸ ਨੂੰ ਉਸ ਨੂੰ ਜਾ ਕੇ ਕਹਿੰਦੇ ਕਿ ਸਾਡਾ ਫੈਸਲਾ ਕਰਵਾ ਦਿਓ, ਸਾਨੂੰ ਸਮਝ ਨਹੀਂ ਆਉਂਦੀ ਕਿ ਸਾਡੇ ਦੋਵਾਂ ਵਿੱਚੋਂ ਕਿਸ ਦੀ ਅਹਿਮੀਅਤ ਜ਼ਿਆਦਾ ਹੈ, ਸਾਡੇ ਦੋਵਾਂ ਤੋਂ ਜ਼ਿਆਦਾ ਮਹੱਤਵ ਕਿਸ ਦਾ ਹੈ। ਹੁਣ ਉਹ ਸੰਤ ਫਕੀਰ ਨੂੰ ਵੀ ਇੱਕ ਗੱਲ ਸਮਝ ਨਾ ਆਈ। ਉਹ ਨਹੀਂ ਸੀ ਚਾਹੁੰਦਾ ਕਿ ਦੋਵਾਂ ਵਿੱਚੋਂ ਕਿਸੇ ਇੱਕ ਨੂੰ ਬੁਰਾ ਬੋਲ ਕੇ ਉਹ ਉਹਨਾਂ ਤੋਂ ਵਾਂਝਾ ਹੋ ਜਾਵੇ। ਉਹ ਕਹਿੰਦੇ ਕਿ ਉਹ ਉਸ ਨੂੰ ਪਹਾੜ ਦੇ ਵਿੱਚ ਕਿਸੇ ਮਹਾਂਰਿਸ਼ੀ ਦੇ ਕੋਲ ਲੈ ਗਿਆ। ਮਹਾਂਰਿਸ਼ੀ ਵੀ ਬਹੁਤ ਸਿਆਣਾ ਸੀ। ਉਸਨੇ ਕਿਹਾ, ਇਸ ਤਰ੍ਹਾਂ ਕਿਸ ਚੀਜ਼ ਦਾ ਫੈਸਲਾ ਨਹੀਂ ਹੋ ਸਕਦਾ, ਆਪਾਂ ਚਾਰੇ ਜਣੇ ਚੱਲਦੇ ਹਾਂ, ਆਪਾਂ ਸਾਧੂਆਂ ਦਾ ਭੇਸ ਵਟਾ ਲੈਂਦੇ ਹਾਂ ਤੇ ਆਪਾਂ ਕਿਸੇ ਨਗਰ ਦੇ ਵਿੱਚ ਚੱਲਦੇ ਹਾਂ, ਉਸ ਨਗਰ ਦੇ ਵਿੱਚ ਜਾ ਕੇ ਫੈਸਲਾ ਕਰਾਂਗੇ, ਕਿਸੇ ਇਨਸਾਨ ਦੇ ਘਰ ਰਵਾਂਗੇ, ਉਹੀ ਉਹਦੇ ਬਾਰੇ ਦੱਸੇਗਾ, ਉਹਦੇ ਤੋਂ ਫੈਸਲਾ ਕਰਵਾ ਲਵਾਂਗੇ। ਉਹ ਕਹਿੰਦੇ, ਇਸ ਤਰ੍ਹਾਂ ਫੈਸਲਾ ਕਿਵੇਂ ਹੋਏਗਾ? ਤਾਂ ਮਹਾਂਰਿਸ਼ੀ ਜੀ ਕਹਿਣ ਲੱਗੇ, ਕੋਈ ਐਸੀ ਲੀਲਾ ਰਚਾਂਗੇ ਕਿ ਸਭ ਕੁਝ ਸਾਡੇ ਸਾਹਮਣੇ ਪ੍ਰਤੱਖ ਰੂਪ ਦੇ ਵਿੱਚ ਆ ਜਾਵੇਗਾ। ਹੁਣ ਉਸ ਦੀ ਗੱਲ ਦੇ ਨਾਲ ਉਹ ਸੰਤ ਫਕੀਰ ਵੀ ਰਾਜੀ ਹੋ ਗਏ। ਉਹ ਦੋਵੇਂ ਪੈਸਾ ਉਹ ਦੋਵੇਂ ਪੈਸਾ ਤੇ ਭਾਗ ਯਾਨੀ ਕਿ ਮਾਇਆ ਤੇ ਕਿਸਮਤ ਵੀ ਰਾਜੀ ਹੋ ਗਏ। ਉਹਨਾਂ ਚਾਰਾਂ ਨੇ ਸਾਧੂ ਫਕੀਰਾਂ ਦਾ ਰੂਪ ਧਾਰਨ ਕੀਤਾ ਤੇ ਇੱਕ ਨਗਰ ਵੱਲ ਨੂੰ ਕੂਚ ਕਰ ਗਏ। ਜਦੋਂ ਨਗਰ ਪਹੁੰਚੇ ਤਾਂ ਕਾਫੀ ਸ਼ਾਮ ਹੋ ਗਈ ਸੀ। ਇੱਕ ਪੁਜਾਰੀ ਦੇ ਦਰ ਤੇ ਪਹੁੰਚੇ। ਪੁਜਾਰੀ ਦਾ ਦਰਵਾਜ਼ਾ ਖੜਕਾਇਆ। ਪੁਜਾਰੀ ਨੇ ਦਰਵਾਜ਼ਾ ਖੋਲ੍ਹਿਆ ਤੇ ਕਿਹਾ ਕਿ ਦੱਸੋ ਜੀ, ਕੀ ਸੇਵਾ ਕਰ ਸਕਦਾ ਹਾਂ? ਉਹ ਕਹਿੰਦੇ ਵੀ ਇਸ ਤਰ੍ਹਾਂ ਅਸੀਂ ਦੂਰ ਦੇ ਰਾਹੀ ਹਾਂ, ਅਸੀਂ ਕੁਝ ਦਿਨ ਤੁਹਾਡੇ ਨਗਰ ਦੇ ਵਿੱਚ ਰੁਕਣਾ ਹੈ, ਜੇ ਤੁਸੀਂ ਸਾਡੇ ਭੋਜਨ ਪਾਣੀ ਦਾ ਪ੍ਰਬੰਧ ਕਰ ਦਿਓ ਤਾਂ ਮਿਹਰਬਾਨੀ ਹੋਵੇਗੀ।
ਇਹ ਪੁਜਾਰੀ ਮਹਿਜ਼ ਪੱਚੀ ਛੱਬੀ ਸਾਲ ਦਾ ਨੌਜਵਾਨ ਸੀ, ਪਰਮਾਤਮਾ ਦਾ ਬੜਾ ਭੈ ਰੱਖਦਾ ਸੀ ਤੇ ਹੁਣ ਲੰਮੇ ਸਮੇਂ ਤੋਂ ਇਹ ਰਾਜ ਦਰਬਾਰ ਦੇ ਵਿੱਚ ਸੇਵਾ ਨਿਭਾ ਰਿਹਾ ਸੀ ਤੇ ਸੇਵਾ ਦੇ ਬਦਲੇ ਸਿਰਫ ਖਾਣ ਪੀਣ ਜੋਗਾ ਹੀ ਕੁਛ ਲੈਂਦਾ, ਬਹੁਤਾ ਲਾਲਚ ਨਹੀਂ ਸੀ ਕਰਦਾ। ਉਸਨੇ ਕਿਹਾ, ਆ ਜਾਓ, ਮੇਰੇ ਕੋਲ ਜੋ ਕੁਝ ਹੈ ਰੁੱਖੀ ਮਿੱਸੀ ਮੈਂ ਤੁਹਾਨੂੰ ਵੀ ਖਵਾ ਦਿਆਂਗਾ। ਉਹ ਅੱਗੇ ਚਲੇ ਗਏ। ਉਸਨੇ ਉਹਨਾਂ ਦੇ ਖਾਣ ਪੀਣ ਦਾ ਪ੍ਰਬੰਧ ਕੀਤਾ ਤੇ ਨਾਲ ਹੀ ਦੱਸਿਆ ਕਿ ਮੇਰੇ ਕੋਲ ਤੇ ਇੱਕ ਵੇਲੇ ਦਾ ਖਾਣਾ ਹੀ ਸੀ। ਅੱਗੋਂ ਮਹਾਂਰਿਸ਼ੀ ਨੇ ਆਪਣੇ ਕੋਲੋਂ ਇੱਕ ਵੱਡਾ ਸਾਰਾ ਗੜਵਾ ਦਿੱਤਾ ਤੇ ਕਿਹਾ ਕਿ ਜੋ ਵੀ ਭੋਜਨ ਲਿਆ ਕੇ ਸਾਨੂੰ ਦਵੇਂ, ਇਹਦੇ ਵਿੱਚ ਲਿਆ ਕੇ ਦਿਆ ਕਰੀਂ। ਘਰ ਕਿਸੇ ਚੀਜ਼ ਦੀ ਕਮੀ ਨਹੀਂ ਰਹਿੰਦੀ। ਪੁਜਾਰੀ ਹੈਰਾਨ ਹੋ ਗਿਆ। ਉਸ ਤੋਂ ਬਾਅਦ ਉਹਨੇ ਪੁੱਛਿਆ ਕਿ ਭਾਈ ਤੂੰ ਕੀ ਕੰਮ ਕਰਦਾ ਹੈ? ਉਹ ਕਹਿੰਦਾ ਕਿ ਮੈਂ ਰਾਜ ਦਰਬਾਰ ਦੇ ਵਿੱਚ ਸੇਵਾ ਨਿਭਾਉਂਦਾ ਹਾਂ। ਮੈਂ ਉੱਥੇ ਜਿਹੜਾ ਇਸ ਰਾਜ ਦਾ ਰਾਜਾ ਹੈ, ਉਸ ਦੀ ਪੁੱਤਰੀ ਨੂੰ ਕਥਾ ਸੁਣਾਉਂਦਾ ਹਾਂ। ਉਹ ਕਹਿੰਦੇ, ਬਹੁਤ ਵਧੀਆ ਗੱਲ ਹੈ, ਬਹੁਤ ਅੱਛੀ ਗੱਲ ਹੈ। ਫਿਰ ਉਹਨਾਂ ਕਿਹਾ ਕਿ ਤੂੰ ਇੱਕ ਕੰਮ ਕਰਨਾ ਹੈ, ਤੂੰ ਰਾਜੇ ਦੀ ਤੂੰ ਰਾਜੇ ਦੀ ਪੁੱਤਰੀ ਨੂੰ ਕੱਲ੍ਹ ਜਾ ਕੇ ਪੁੱਛਣਾ, ਜਦੋਂ ਕਥਾ ਸੁਣਾਈ, ਕਿ ਤੁਸੀਂ ਇਹ ਕਥਾ ਕਿਸ ਲਈ ਸੁਣਦੇ ਹੋ? ਤੁਹਾਡੇ ਮਨ ਵਿੱਚ ਕੋਈ ਨਾ ਕੋਈ ਮਨਸ਼ਾ ਤਾਂ ਜ਼ਰੂਰ ਹੋਵੇਗੀ, ਕੁਝ ਨਾ ਕੁਝ ਤੁਸੀਂ ਸੋਚਿਆ ਹੋਵੇਗਾ ਤਾਂ ਕੋਈ ਨਾ ਕੋਈ ਮੰਗ ਤੁਹਾਡੀ ਪਰਮਾਤਮਾ ਦੇ ਅੱਗੇ ਜ਼ਰੂਰ ਹੋਵੇਗੀ। ਉਸੇ ਧਾਰਮਿਕ ਬਿਰਤੀ ਵਾਲੇ ਹੋਏ, ਉਸੇ ਕਰਕੇ ਹੀ ਤੁਸੀਂ ਪਰਮਾਤਮਾ ਨੂੰ ਯਾਦ ਕਰਦੇ ਹੋ, ਉਸੇ ਕਰਕੇ ਹੀ ਕਥਾ ਸੁਣ ਰਹੇ ਹੋ। ਉਹ ਕਹਿੰਦਾ, ਠੀਕ ਹੈ, ਜਿਵੇਂ ਤੁਸੀਂ ਕਹੋ, ਮੈਨੂੰ ਤੁਸੀਂ ਸਿਆਣੇ ਲੱਗਦੇ ਹੋ ਤੇ ਮੈਨੂੰ ਤੁਹਾਡੇ ਵਰਗਿਆਂ ਦੀ ਸੰਗਤ ਕਰਨ ਦਾ ਬਹੁਤ ਆਨੰਦ ਆਉਂਦਾ ਹੈ, ਇਸ ਕਰਕੇ ਮੈਂ ਸਵਾਲ ਜ਼ਰੂਰ ਪੁੱਛ ਕੇ ਆਵਾਂਗਾ। ਫਿਰ ਉਸਨੇ ਅਗਲੀ ਸੁਬਾਹ ਉਹਨਾਂ ਤੋਂ ਇਜਾਜ਼ਤ ਲਈ ਤੇ ਰਾਜ ਦਰਬਾਰ ਨੂੰ ਚਲਿਆ ਗਿਆ। ਰਾਜ ਦਰਬਾਰ ਉਸਨੇ ਰਾਜੇ ਦੀ ਧੀ ਨੂੰ ਜਦੋਂ ਕਥਾ ਸੁਣਾਈ ਤੇ ਉਸ ਤੋਂ ਬਾਅਦ ਉਸਨੇ ਸਵਾਲ ਉਸਦੇ ਅੱਗੇ ਰੱਖ ਦਿੱਤਾ। ਰਾਜੇ ਦੀ ਧੀ ਉੱਤਰ ਦਿੰਦੀ ਹੈ ਕਿ ਮੈਂ ਇਹ ਕਥਾ ਤਾਂ ਸੁਣਦੀ ਹਾਂ, ਮੈਂ ਧਾਰਮਿਕ ਬਿਰਤੀ ਵਾਲੀ ਤਾਂ ਹੋਈ ਹਾਂ ਕਿ ਜਿਹੜਾ ਮੈਨੂੰ ਰਾਜਕੁਮਾਰ ਮਿਲਣਾ ਹੈ, ਜਿਹਦੇ ਨਾਲ ਮੇਰਾ ਵਿਆਹ ਹੋਣਾ ਹੈ, ਉਹ ਉਹ ਬਹੁਤ ਹੀ ਸੁੰਦਰ ਹੋਵੇ, ਉਸ ਨੂੰ ਲੋਕ ਦੇਖਣ ਤੇ ਜਿਹੜੀ ਉਸ ਦੀ ਬਰਾਤ ਹੋਵੇ, ਉਸ ਦੀ ਧੁੰਮ ਸਾਰੇ ਇਲਾਕੇ ਦੇ ਵਿੱਚ ਪੈ ਜਾਵੇ। ਇੰਨਾ ਕੁ ਉਹਦੇ ਕੋਲ ਧਨ ਹੋਵੇ ਕਿ ਗੁਆਂਢੀ ਰਾਜਾ ਵੀ ਉਸ ਤੋਂ ਮੱਚ ਉੱਠੇ। ਸੋ ਇਹ ਸਾਰਾ ਕੁਝ ਮੈਂ ਪਰਮਾਤਮਾ ਪਾਸੋਂ ਚਾਹੁੰਦੀ ਹਾਂ, ਇਸ ਕਰਕੇ ਮੈਂ ਇਹ ਕਥਾ ਸੁਣਦੀ ਹਾਂ। ਉਸਨੇ ਉਹਨਾਂ ਚਾਰਾਂ ਸਾਧੂਆਂ ਦੇ ਕੋਲ ਆ ਕੇ ਉਹੀ ਗੱਲ ਦੱਸੀ ਤੇ ਕਿਹਾ ਕਿ ਆਹ ਕਾਰਨ ਹੈ। ਉਸ ਨੌਜਵਾਨ ਨੂੰ ਕਿਹਾ ਕਿ ਪੁਜਾਰੀ ਜੀ, ਦੇਖੋ, ਅਸੀਂ ਗੱਲ ਸਮਝ ਗਏ ਹਾਂ। ਕੱਲ੍ਹ ਨੂੰ ਇਹੀ ਸਵਾਲ ਇੱਕ ਵਾਰੀ ਤੁਸੀਂ ਫੇਰ ਉਸ ਦੇ ਸਨਮੁਖ ਰੱਖਿਓ।
ਤੇ ਜਦੋਂ ਉਸਨੇ ਉੱਤਰ ਦਿੱਤਾ ਤਾਂ ਇਹ ਗੱਲ ਕਹਿ ਦੇਣਾ ਕਿ ਇਹ ਸਾਰੇ ਗੁਣ ਤਾਂ ਮੇਰੇ ਵਿੱਚ ਹਨ। ਇੰਨੀ ਗੱਲ ਕਹਿ ਕੇ ਉਸ ਤੋਂ ਇਜਾਜ਼ਤ ਲੈ ਕੇ ਵਾਪਸ ਪਰਤਣਾ, ਪਿੱਛੇ ਮੁੜ ਕੇ ਨਾ ਦੇਖਿਓ। ਪੁਜਾਰੀ ਇੱਕਦਮ ਡਰ ਗਿਆ। ਉਹ ਕਹਿੰਦਾ, ਮੈਂ ਇਹ ਕੰਮ ਨਹੀਂ ਕਰ ਸਕਦਾ। ਮੈਂ ਇਸ ਕੰਮ ਵਾਸਤੇ ਥੋੜ੍ਹੀ ਨਾ ਜਾਂਦਾ ਹਾਂ, ਮੈਂ ਤੇ ਆਪਣੇ ਧਰਮ ਦੀ ਖਾਤਰ ਉੱਥੇ ਜਾਂਦਾ ਹਾਂ। ਉਹਨਾਂ ਕਿਹਾ ਕਿ ਦੇਖ, ਇਹ ਕੰਮ ਨਾ ਕੀਤਾ ਤੇ ਤੈਨੂੰ ਪਾਪ ਲੱਗੇਗਾ। ਚਾਰਾਂ ਸਾਧੂਆਂ ਦੀ ਗੱਲ ਤਾਂ ਉਹ ਮੋੜ ਨਹੀਂ ਸੀ ਸਕਦਾ। ਹੁਣ ਪੁਜਾਰੀ ਬਹੁਤ ਫਸਿਆ ਹੋਇਆ ਸੀ, ਗੱਲ ਵੀ ਨਹੀਂ ਸੀ ਮੋੜ ਸਕਦਾ। ਅਗਲੇ ਦਿਨ ਰਾਜੇ ਦੀ ਧੀ ਨੂੰ ਕਥਾ ਸੁਣਾਈ। ਮਨ ਤੇ ਪੱਥਰ ਰੱਖ ਕੇ ਉਸਨੇ ਸੋਚਿਆ ਕਿ ਇਹ ਸਵਾਲ ਕਰਕੇ ਇਹਦਾ ਉੱਤਰ ਦੇ ਕੇ ਇਥੋਂ ਭੱਜ ਜਾਵਾਂਗਾ। ਉਹੀ ਸਵਾਲ ਕੀਤਾ, ਉਹੀ ਉੱਤਰ ਮਿਲਿਆ ਤੇ ਅੱਗੋਂ ਕਹਿਣ ਲੱਗਿਆ ਕਿ ਇਹ ਸਾਰੇ ਗੁਣ ਮੇਰੇ ਵਿੱਚ ਹਨ। ਇਹ ਗੱਲ ਕਹੀ ਤੇ ਪਿੱਛੇ ਮੁੜ ਕੇ ਨਹੀਂ ਦੇਖਿਆ। ਉਧਰ ਰਾਜੇ ਦੀ ਧੀ ਗੁੱਸੇ ਵਿੱਚ ਆ ਗਈ। ਉਸਨੇ ਆਪਣੇ ਪਿਤਾ ਜੀ ਨੂੰ ਜਾ ਕੇ ਸਾਰੀ ਗੱਲ ਦੱਸੀ। ਰਾਜੇ ਨੇ ਆਪਣੇ ਮੰਤਰੀਆਂ ਨਾਲ ਸਲਾਹ ਕੀਤੀ ਕਿ ਉਸ ਦਾ ਸਿਰ ਕਲਮ ਕਰਨਾ। ਇੱਕ ਬਹੁਤ ਹੀ ਵਰਿਸ਼ਠ ਮੰਤਰੀ ਸੀ। ਉਸਨੇ ਕਿਹਾ ਕਿ ਇਸ ਤਰ੍ਹਾਂ ਕਰਨਾ ਜਾਇਜ਼ ਨਹੀਂ, ਤੁਹਾਡੇ ਬਾਰੇ ਲੋਕਾਂ ਦੇ ਵਿੱਚ ਬਹੁਤ ਹੀ ਗਲਤ ਸੁਨੇਹਾ ਚਲਿਆ ਜਾਵੇਗਾ। ਇਸ ਤਰ੍ਹਾਂ ਕਰੋ, ਉਸ ਨੂੰ ਪੱਤਰ ਭੇਜ ਦਿਓ ਕਿ ਸਾਨੂੰ ਮਨਜ਼ੂਰ ਹੈ, ਪਰ ਉਹਦੇ ਵਿੱਚ ਸ਼ਰਤਾਂ ਐਸੀਆਂ ਰੱਖ ਦਿਓ ਕਿ ਉਹ ਪੜ੍ਹ ਕੇ ਉਹ ਕੰਬ ਜਾਵੇ ਤੇ ਉਹ ਦੇਸ਼ ਛੱਡ ਕੇ ਭੱਜ ਜਾਵੇ। ਉਹ ਕਹਿੰਦਾ, ਠੀਕ ਹੈ, ਮੈਨੂੰ ਤੁਹਾਡੀ ਸਲਾਹ ਨੇਕ ਲੱਗੀ। ਉਹਦੇ ਵਿੱਚ ਸ਼ਰਤਾਂ ਰੱਖੀਆਂ ਗਈਆਂ। ਸਭ ਤੋਂ ਪਹਿਲੀ ਸ਼ਰਤ ਇਹ ਰੱਖੀ ਗਈ ਕਿ ਸਾਡੇ ਨੇੜਲੇ ਨਗਰਾਂ ਦੇ ਵਿੱਚ ਜਿੰਨੇ ਵੀ ਬਰਾਤ ਘਰ ਨੇ, ਬਰਾਤ ਉਹਨਾਂ ਸਾਰੇ ਘਰਾਂ ਦੇ ਵਿੱਚ ਰੁਕਣੀ ਚਾਹੀਦੀ ਹੈ। ਇੱਕ ਵੀ ਘਰ ਖਾਲੀ ਨਹੀਂ ਰਹਿਣਾ ਚਾਹੀਦਾ, ਇੰਨੀ ਬਰਾਤ ਹੋਣੀ ਚਾਹੀਦੀ ਹੈ। ਤੇ ਜੇਕਰ ਇੰਨੀ ਬਰਾਤ ਦਾ ਪ੍ਰਬੰਧ ਨਾ ਹੋਇਆ ਤੇ ਬਾਕੀ ਦੀ ਆਈ ਬਰਾਤ ਦਾ ਸਿਰ ਕਲਮ ਕਰ ਦਿੱਤਾ ਜਾਵੇਗਾ, ਸਮੇਤ ਦੂਲ੍ਹੇ ਦੇ, ਸਮੇਤ ਵਿਆਹ ਵਾਲੇ ਲਾੜੇ ਦੇ। ਦੂਜੀ ਸ਼ਰਤ ਇਹ ਰੱਖੀ ਕਿ ਜਿੰਨਾ ਅਸੀਂ ਖਾਣਾ ਤਿਆਰ ਕਰਨਾ ਹੈ, ਜਿੰਨੇ ਵੀ ਖਾਣੇ ਦਾ ਪ੍ਰਬੰਧ ਅਸੀਂ ਕਰਨਾ ਹੈ, ਸਾਰੇ ਦਾ ਸਾਰਾ ਖਾਣਾ ਖਾਧਾ ਜਾਣਾ ਚਾਹੀਦਾ ਹੈ ਤੇ ਜੇ ਨਾ ਖਾਧਾ ਗਿਆ ਤਾਂ ਵੀ ਸਾਰੀ ਬਰਾਤ ਦਾ ਸਿਰ ਕਲਮ ਕਰ ਦਿੱਤਾ ਜਾਵੇਗਾ। ਸਾਧੂਆਂ ਨੇ ਉਸ ਨੌਜਵਾਨ ਨੂੰ ਕੋਲ ਬਿਠਾ ਕੇ ਪੱਤਰ ਪੜ੍ਹਿਆ ਤੇ ਜਿਹੜਾ ਇਨਸਾਨ ਪੱਤਰ ਲੈ ਕੇ ਆਇਆ ਸੀ, ਉਸ ਉਸ ਦਾ ਸਨਮਾਨ ਕੀਤਾ, ਉਸ ਨੂੰ ਇੱਜ਼ਤ ਦਿੱਤੀ ਤੇ ਸਾਧੂ ਬਾਬਾ ਨੇ ਇੱਕ ਚੁੱਲ੍ਹੇ ਦੇ ਵਿੱਚੋਂ ਮੁੱਠੀ ਸਵਾਹ ਦੀ ਭਰ ਕੇ ਉਸ ਦੂਤ ਦੇ ਹੱਥ ਫੜਾ ਦਿੱਤੀ ਜੋ ਉਹ ਪੱਤਰ ਲੈ ਕੇ ਆਇਆ ਸੀ। ਉਹ ਨਿਰਾਸ਼ ਤੇ ਬੜਾ ਹੋਇਆ, ਪਰ ਉਸ ਨੂੰ ਲੈਣਾ ਪੈਣਾ ਸੀ ਕਿਉਂਕਿ ਉਹ ਸਾਧੂ ਦੇ ਵੇਸ ਵਿੱਚ ਬੈਠੇ ਸਨ। ਜਦੋਂ ਉਸਨੇ ਬਾਹਰ ਜਾ ਕੇ ਦੇਖਿਆ ਤੇ ਉਹ ਹੀਰੇ ਮੋਤੀ ਬਣ ਗਏ। ਉਹ ਬਹੁਤ ਖੁਸ਼ ਹੋਇਆ। ਰਾਜੇ ਨੂੰ ਜਾ ਕੇ ਦੱਸਿਆ ਕਿ ਉਹਨਾਂ ਨੇ ਪੱਤਰ ਸਵੀਕਾਰ ਕਰ ਲਿਆ ਹੈ ਤੇ ਮੇਰਾ ਬਹੁਤ ਆਦਰ ਮਾਣ ਕੀਤਾ। ਰਾਜਾ ਬੜਾ ਹੈਰਾਨ। ਰਾਜੇ ਨੂੰ ਲੱਗਿਆ ਕਿ ਇਹ ਤਾਂ ਵਿਰੋਧੀ ਰਾਜੇ ਦੀ ਕੋਈ ਚਾਲ ਹੋਵੇਗੀ।
ਰਾਜੇ ਦੇ ਮੰਤਰੀਆਂ ਨੇ ਸਲਾਹ ਦਿੱਤੀ, ਕਿਉਂਕਿ ਉਸਨੇ ਉਹ ਪੱਥਰ ਰੱਖ ਲਿਆ ਤੇ ਹੁਣ ਆਪਾਂ ਪ੍ਰਬੰਧ ਕਰੀਏ। ਸਾਰੇ ਬਰਾਤ ਘਰਾਂ ਦੇ ਵਿੱਚ ਬਰਾਤ ਠਹਿਰਨ ਦਾ ਪ੍ਰਬੰਧ ਕੀਤਾ ਗਿਆ। ਸ਼ਾਹੀ ਪਕਵਾਨਾਂ ਦੇ ਦੇਗੇ ਚੜ੍ਹਾ ਦਿੱਤੇ ਗਏ। ਇੰਨੇ ਕੁ ਖਾਣੇ ਤਿਆਰ ਕੀਤੇ ਗਏ ਕਿ ਹਰ ਇੱਕ ਬਰਾਤੀ ਨੂੰ ਛੱਤੀ ਤਰ੍ਹਾਂ ਦੇ ਪਕਵਾਨ ਹਾਜ਼ਰ ਕਰਨ ਦਾ ਇੰਤਜ਼ਾਮ ਹੋ ਗਿਆ। ਹੁਣ ਉੱਧਰ ਉਸ ਨੌਜਵਾਨ ਨੂੰ ਚਿੰਤਾ ਪੈ ਗਈ। ਉਸ ਉਸਨੇ ਆਪਣੇ ਪਿੰਡ ਵਾਲੇ ਜਿਹਦੇ ਨਾਲ ਜਾ ਕੇ ਆਖਿਆ ਕਰੇ ਕਿ ਮੇਰੀ ਬਰਾਤ ਚੱਲਣਾ, ਅਗਲਾ ਮਨ੍ਹਾ ਕਰ ਦਿਆ ਕਰੇ ਕਿ ਤੇਰਾ ਤਾਂ ਅੰਤਿਮ ਸਮਾਂ ਨੇੜੇ ਹੈ, ਅਸੀਂ ਤੇਰੇ ਨਾਲ ਤੇਰੀ ਬਰਾਤ ਕਿਉਂ ਜਾਈਏ। ਉਹਨੇ ਜਾ ਕੇ ਸਾਰੀ ਗੱਲਬਾਤ ਮਹਾਂਰਿਸ਼ੀ ਜੀ ਨੂੰ ਦੱਸੀ। ਮਹਾਂਰਿਸ਼ੀ ਕਹਿਣ ਲੱਗੇ ਕਿ ਚਿੰਤਾ ਨਾ ਕਰ ਭਾਈ, ਅਸੀਂ ਇੰਤਜ਼ਾਮ ਕਰ ਦਿਆਂਗੇ। ਉਹਨਾਂ ਨੇ ਜਿਵੇਂ ਵੀ ਕਰਕੇ ਬਹੁਤ ਸਾਰੇ ਲੋਕਾਂ ਦਾ ਪ੍ਰਬੰਧ ਕਰ ਦਿੱਤਾ। ਸਾਰੇ ਦੈਵੀ ਲੋਕ, ਸਾਰਿਆਂ ਦੇ ਕੋਲ ਸ਼ਕਤੀਆਂ, ਸਾਰਿਆਂ ਦੇ ਚਿਹਰਿਆਂ 'ਤੇ ਨੂਰ, ਸਾਰੇ ਹੀ ਹਸੀਨ। ਐਸੇ ਐਸੇ ਲੋਕ ਬਰਾਤ ਦੇ ਵਿੱਚ ਸ਼ਾਮਲ ਹੋਏ ਜਿਹੜੇ ਕਦੇ ਵੀ ਕਿਸੇ ਨੇ ਪਹਿਲਾਂ ਨਹੀਂ ਸੀ ਦੇਖੇ। ਜਿਹੜਾ ਵੀ ਦੇਖਦਾ ਉਹਨਾਂ ਨੂੰ ਤੱਕਦਾ ਹੀ ਰਹਿ ਜਾਂਦਾ। ਇਸ ਤੋਂ ਬਾਅਦ ਬਰਾਤ ਦਾ ਇੰਤਜ਼ਾਮ ਕੁਝ ਐਸਾ ਕੀਤਾ ਗਿਆ, ਢੋਲ ਨਗਾੜੇ, ਵੱਡੇ ਵੱਡੇ ਘੋੜਿਆਂ, ਹਾਥੀਆਂ ਤੇ ਇੰਨਾ ਕੁ ਇੰਤਜ਼ਾਮ ਕਿ ਬਰਾਤ ਇੱਧਰੋਂ ਲੰਘਦੀ ਲੋਕ ਇੱਕਦਮ ਬਸ ਖੜ੍ਹ ਕੇ ਵੇਖਦੇ ਹੀ ਰਹਿੰਦੇ। ਇਹ ਚਾਰੇ ਸਾਧੂ ਪੈਸੇ ਦੀ ਵਰਖਾ ਕਰ ਰਹੇ ਸੀ। ਕੀ ਸੀ ਇਹਨਾਂ ਕੋਲ ਜਾਂ ਕੀ ਨਹੀਂ ਸੀ, ਇਹ ਕਿਸੇ ਨੂੰ ਨਹੀਂ ਸੀ ਪਤਾ, ਪਰ ਜਿਹੜੇ ਪਾਸੇ ਹਵਾ ਦੇ ਵਿੱਚ ਕੁਝ ਸੁੱਟਦੇ, ਥੱਲੇ ਪੈਸੇ ਦੀ ਵਰਖਾ ਹੋ ਜਾਂਦੀ। ਸਾਰੇ ਦੇਖਣ ਵਾਲੇ ਇੰਨੇ ਹੈਰਾਨ। ਹਰੇਕ ਬੰਦਾ ਹੁਣ ਜਿਹੜਾ ਖੜ੍ਹ ਕੇ ਗੱਲ ਕਰ ਰਿਹਾ ਸੀ, ਉਹ ਗੱਲ ਇਹੀ ਕਰ ਰਿਹਾ ਸੀ ਕਿ ਦੇਖੋ ਪੁਜਾਰੀ ਦੀ ਕਿਸਮਤ, ਦੇਖੋ ਪੁਜਾਰੀ ਦੇ ਭਾਗ। ਕੋਈ ਇਹ ਨਹੀਂ ਸੀ ਕਹਿ ਰਿਹਾ ਕਿ ਦੇਖੋ ਪੁਜਾਰੀ ਦੀ ਮਾਇਆ। ਇੱਦਾਂ ਕੋਈ ਵੀ ਨਹੀਂ ਸੀ ਕਹਿ ਰਿਹਾ। ਇਹ ਗੱਲਬਾਤ ਦੇ ਦੌਰਾਨ ਇੱਕ ਗੱਲ ਦਾ ਫੈਸਲਾ ਤਾਂ ਚਾਰੇ ਸਾਧੂਆਂ ਨੇ ਆਪਸ ਦੇ ਵਿੱਚ ਕਰ ਲਿਆ ਕਿ ਜਦੋਂ ਹਰ ਕੋਈ ਬੰਦਾ ਕਿਸਮਤ ਦੀ ਗੱਲ ਕਰਦਾ ਹੈ, ਭਾਗਾਂ ਦੀ ਗੱਲ ਕਰਦਾ ਹੈ, ਤਾਂ ਇਹ ਜ਼ਾਹਰ ਜਿਹੀ ਗੱਲ ਹੈ ਕਿ ਜਿਹੜੇ ਭਾਗ ਨੇ ਉਹ ਜ਼ਿਆਦਾ ਅਹਿਮੀਅਤ ਰੱਖਦੇ ਨੇ। ਖੈਰ, ਜਦੋਂ ਬਰਾਤ ਉਸ ਨਗਰ ਪਹੁੰਚੀ ਤਾਂ ਸਾਰੇ ਬਰਾਤ ਘਰ ਭਰ ਗਏ। ਇੰਨੀ ਕੁ ਬਰਾਤ ਆਈ ਕਿ ਸਾਰੇ ਬਰਾਤ ਘਰ ਭਰਨ ਦੇ ਬਾਵਜੂਦ ਵੀ ਕੁਝ ਬਰਾਤ ਪਾਸੇ ਰਹਿ ਗਈ, ਜਿਨ੍ਹਾਂ ਨੂੰ ਕੋਈ ਬੈਠਣ ਨੂੰ ਥਾਂ ਨਹੀਂ ਸੀ ਥਿਆਉਂਦੀ। ਰਾਜਾ ਬੜਾ ਹੈਰਾਨ, ਇੰਨੇ ਹਸੀਨ ਲੋਕ ਇਸ ਪੁਜਾਰੀ ਦੇ ਨਾਲ, ਤੇ ਜਦੋਂ ਪੁਜਾਰੀ ਨੂੰ ਦੇਖਿਆ ਤੇ ਸੱਚ ਵਿੱਚ ਉਹਦੇ ਵਰਗਾ ਸੋਹਣਾ ਕੋਈ ਲੱਗ ਹੀ ਨਹੀਂ ਸੀ ਰਿਹਾ। ਬਹੁਤ ਆਲੀਸ਼ਾਨ ਰੱਥ ਦੇ ਉੱਤੇ ਚੜ੍ਹਿਆ ਹੋਇਆ ਸੀ। ਰਾਜਾ ਤਾਂ ਰੱਥ ਨੂੰ ਹੀ ਦੇਖਦਾ ਰਹਿ ਗਿਆ। ਇਸ ਤੋਂ ਬਾਅਦ ਕੀ ਹੋਇਆ ਕਿ ਮਹਾਂਰਿਸ਼ੀ ਨੇ ਦੋ ਬੱਚੇ ਰਾਜੇ ਦੇ ਕੋਲ ਭੇਜ ਦਿੱਤੇ। ਰੋਂਦੇ ਰੋਂਦੇ ਰਾਜੇ ਦੇ ਕੋਲ ਗਏ। ਰਾਜਾ ਕਹਿੰਦਾ, ਭਾਈ ਇਹਨਾਂ ਨੂੰ ਕੀ ਹੋਇਆ? ਤਾਂ ਰਾਜੇ ਦੇ ਪ੍ਰਬੰਧਕ ਦੱਸਣ ਲੱਗੇ, ਜੀ ਇਹਨਾਂ ਨੂੰ ਭੁੱਖ ਲੱਗੀ ਹੈ, ਇੰਨੀ ਭੁੱਖ ਲੱਗੀ ਹੈ ਕਿ ਆਪਣੀ ਕੋਲ ਜਿੰਨਾ ਰਾਸ਼ਨ ਸਮਾਨ ਬਣਿਆ ਸੀ ਜਿੰਨਾ ਪਕਵਾਨ ਤਿਆਰ ਸੀ ਇਕੱਲੇ ਖਾ ਗਏ ਨੇ ਤੇ ਹੁਣ ਸਾਡੇ ਕੋਲ ਖਾਣਾ ਖਤਮ ਹੈ। ਰਾਜੇ ਨੇ ਜਦੋਂ ਇਹ ਗੱਲ ਸੁਣੀ ਤੇ ਰਾਜਾ ਸਮਝ ਗਿਆ ਕਿ ਇਹ ਸੱਚੀ ਕੋਈ ਦੈਵੀ ਲੋਕ ਨੇ, ਸ਼ਰਤਾਂ ਰੱਖਣ ਵਾਲੀ ਮੈਂ ਬਹੁਤ ਵੱਡੀ ਗਲਤੀ ਕਰ ਬੈਠਾ। ਰਾਜੇ ਨੇ ਉਹਨਾਂ ਬੱਚਿਆਂ ਨੂੰ ਨਾਲ ਲਿਆ ਤੇ ਜਾ ਕੇ ਮਹਾਰਿਸ਼ੀ ਦੇ ਪੈਰੀਂ ਪੈ ਗਿਆ। ਕਹਿੰਦਾ, ਮੈਨੂੰ ਮਾਫ਼ ਕਰ ਦਿਓ, ਮੇਰੇ ਤੋਂ ਗਲਤੀ ਹੋ ਗਈ, ਮੈਂ ਤੁਹਾਨੂੰ ਸਮਝਣ ਦੇ ਵਿੱਚ ਕੋਈ ਵੱਡੀ ਚੂਕ ਕਰ ਦਿੱਤੀ ਹੈ। ਖੁਸ਼ੀ-ਖੁਸ਼ੀ ਉਸਨੇ ਆਪਣੀ ਧੀ ਦਾ ਵਿਆਹ ਉਸ ਪੁਜਾਰੀ ਦੇ ਨਾਲ ਕਰ ਦਿੱਤਾ। ਇਸ ਕਹਾਣੀ ਦੇ ਰਾਹੀਂ ਕਹਾਣੀਕਾਰ ਸਾਨੂੰ ਇਹ ਹਰਗਿਜ਼ ਨਹੀਂ ਦੱਸਣਾ ਚਾਹੁੰਦਾ ਕਿ ਇਨਸਾਨ ਨੂੰ ਇਕੱਲਾ ਹੀ ਆਪਣੇ ਭਾਗਾਂ ਤੇ ਆਪਣੀ ਕਿਸਮਤ ਦੇ ਭਰੋਸੇ ਬੈਠਣਾ ਚਾਹੀਦਾ ਹੈ। ਪਰ ਕੋਈ ਦੱਸਣਾ ਚਾਹੁੰਦਾ ਹੈ ਕਿ ਮਿਹਨਤ ਬੰਦਾ ਕਰੇ, ਪਰ ਇਹ ਨਹੀਂ ਕਿ ਜੇ ਤੁਹਾਡੇ ਕੋਲੇ ਪੈਸਾ ਹੈ ਬਹੁਤ ਹੈ, ਹੰਕਾਰ ਕਰ ਲਵੋਗੇ। ਤੁਹਾਡੇ ਕੋਲ ਜੇ ਪੈਸਾ ਬਹੁਤ ਹੈ, ਜੇ ਕਿਸਮਤ ਨੇ ਸਾਥ ਸੰਗ ਦਿੱਤਾ, ਜੇ ਕਿਸਮਤ ਨੇ ਸਾਥ ਛੱਡ ਦਿੱਤਾ ਤਾਂ ਉਹ ਸਾਰਾ ਹੀ ਮਿੱਟੀ ਹੈ। ਤੇ ਜੇਕਰ ਤੁਸੀਂ ਕਿਸਮਤ ਦੇ ਧਣੀ ਹੋ, ਪਰਮਾਤਮਾ ਨੇ ਤੁਹਾਡੇ ਤੇ ਮਿਹਰ ਕੀਤੀ ਹੈ, ਤੁਹਾਡੇ ਭਾਗਾਂ ਦੇ ਵਿੱਚ ਪਰਮਾਤਮਾ ਨੇ ਬਹੁਤ ਕੁਝ ਚੰਗਾ ਲਿਖ ਦਿੱਤਾ, ਤਾਂ ਤੁਹਾਡੇ ਕੋਲ ਪੈਸਾ ਨਾ ਹੋਣ ਦੇ ਬਾਵਜੂਦ ਤੁਹਾਡੇ ਜਿੰਨਾ ਸੰਤੁਸ਼ਟ ਬੰਦਾ ਕੋਈ ਨਹੀਂ ਹੋਵੇਗਾ। ਪਰਮਾਤਮਾ ਨੂੰ ਖੁਸ਼ ਕਰੋ, ਪਰਮਾਤਮਾ ਭਾਗ ਵੀ ਬਦਲਦੇ ਨੇ, ਕਿਸਮਤ ਵੀ ਚਮਕਾਉਂਦੇ ਨੇ। ਤੇ ਇੱਦਾਂ ਦਾ ਕੁਝ ਨਹੀਂ ਕਿ ਕਿਸਮਤ ਦੇ ਜੋ ਵਿੱਚ ਲਿਖਿਆ ਉਹ ਹੋ ਕੇ ਹੀ ਰਵੇਗਾ ਜਾਂ ਉਹੀ ਹੋਣਾ ਨਹੀਂ। ਪਰਮਾਤਮਾ ਸਰਬ ਸ਼ਕਤੀਮਾਨ ਹੈ। ਵਾਹਿਗੁਰੂ ਦੇ ਹੱਥ ਹਰ ਉਹ ਇੱਕ ਚੀਜ਼ ਹੈ, ਕਿਸੇ ਨੂੰ ਵੀ ਦੇ ਸਕਦਾ ਹੈ। ਕਿਸੇ ਦੀ ਕਿਸਮਤ ਪਲਟਣ ਲੱਗਿਆ ਇੱਕ ਬਿੰਦ ਲਾਉਂਦੇ ਨੇ। ਸੋ ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨਾ। ਪਿਆਰੀ ਸਾਧ ਸੰਗਤ ਜੀ, ਜੇਕਰ ਵੀਡੀਓ ਵਧੀਆ ਲੱਗੇ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦੇਣਾ। ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਜੀ ਜ਼ਰੂਰ ਲਿਖਣਾ ਅਤੇ ਸਾਡੇ ਚੈਨਲ ਨੂੰ ਵੀ ਜ਼ਰੂਰ ਸਬਸਕ੍ਰਾਈਬ ਕਰ ਲਵੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।